ਲਓ ਜੀ ਦੋਸਤੋ, welcome back to Gursukh HR 25 vlogs। ਸਾਰੇ ਠੀਕ ਹੋਵੋਗੇ ਤੁਸੀਂ ਜੀ? ਆਇਆ ਹੋਇਆ ਫਿਟਿੰਗ ਕਰਨ ਵਾਸਤੇ, ਦੇਖੋ ਹੁਣ ਲੱਗੇ ਹੋਏ ਆ ਫਿਟਿੰਗ ਕਰਨ ਵਾਸਤੇ, ਕੰਸੀਲਡਾ ਫਿੱਟ ਕਰ ਰਹੇ। ਇਹ ਪੋਰਚ ਵਿੱਚ ਰਹਿੰਦਾ ਸੀ ਆਪਣਾ ਏਰੀਆ। ਜਲਦੀ ਕੋਈ ਨਵਾਂ ਟਰੈਕ ਸੁਣਾਵਾਂਗੇ ਇਹਨਾਂ ਦੇ, ਇੱਕ ਦੋ ਗਾਣੇ ਕਰਾਂਗੇ, ਆਪਣੇ ਸਟੂਡੀਓ 'ਚ ਵੀ ਕਰਾਂਗੇ ਵਧੀਆ। ਦੋਸਤੋ, ਤੇ ਬੈਠੇ ਅਸੀਂ ਨੀਚੇ ਰੂਮ 'ਚ ਬੈਠੇ ਹਾਂ ਹੁਣ, ਤੇ ਰੂਮ 'ਚ ਬੈਠੇ ਹਾਂ ਤੇ ਕੁਝ ਕਰ ਰਹੇ ਸੀ, ਕੰਪੋਜੀਸ਼ਨ ਕਰ ਰਹੇ ਸੀਗੇ, ਤੇ ਉਹ ਗੀਤ ਹੁਣ ਕਰਾਂਗੇ। ਹਾਂਜੀ, ਇੱਕ ਹੋ ਗਿਆ ਸੀ ਫੋਨ ਖਰਾਬ, ਤੇ ਸਾਡੇ ਹਰੀਓਮ ਟੈਲੀਕਾਮ ਸਾਡੇ ਪੁਰਾਣੇ ਮਿੱਤਰ ਹੈ, ਉਹਨਾਂ ਦੇ ਕੋਲ ਆਇਆ ਸੀ ਫੋਨ। ਇਹ ਸ਼ਾਪ ਹੈ ਸਾਡੇ ਭਾਈ ਸਾਹਿਬ ਹਰੀਓਮ ਟੈਲੀਕਾਮ, ਹਰੀ ਜੀ, ਉਹਨਾਂ ਦੀ ਸ਼ਾਪ ਹੈ ਹਰੀਓਮ ਟੈਲੀਕਾਮ ਨਾਮ ਤੇ। ਬੜੀ ਅੱਛੀ ਇਹਨਾਂ ਦੀ ਸਰਵਿਸ ਹੈ, ਵਧੀਆ। ਤੇ ਦੋਸਤੋ, ਤੇ ਇਹ ਦੇਖੋ, ਫਾਈਨਲ ਮਤਲਬ ਫਿਟਿੰਗ ਹੋ ਗਈ ਹੈ ਜੀ। ਬੈਲ ਵੀ ਲੱਗ ਗਈ ਹੈ ਜੀ, ਬੈਲ ਛੱਡਤੀ ਹੈ। ਸੁਖਵਿੰਦਰ ਸੋਤਾ ਜੀ ਆ ਗਏ ਹੈ ਤੇ ਬੈਲ ਉਹਨਾਂ ਨੇ ਛੱਡਤੀ, ਪਰ ਗੇਟ ਖੁੱਲ੍ਹਾ ਹੀ ਸੀਗਾ।
ਆ ਵੇਖੋ ਜੀ, ਹੁਣ ਜਿੰਮੀ ਖੇਲ ਰਹੇ ਆ ਡੈਡੀ ਨਾਲ, ਸਾਡੇ ਨਾਲ। ਵੇਖੋ ਆ ਗੁਬਾਰੇ ਨੂੰ।
ਲਓ ਜੀ ਦੋਸਤੋ, welcome back to Gursukh HR 25 vlogs। ਸਾਰੇ ਠੀਕ ਹੋਵੋਗੇ ਤੁਸੀਂ ਜੀ? ਅੱਜ ਦੇ ਬਲੌਗ ਦੇ ਵਿੱਚ ਅਸੀਂ ਕਰਵਾ ਰਹੇ ਹਾਂ ਫਿਟਿੰਗ, ਜਿਹੜਾ ਰਹਿੰਦਾ ਕੰਮ ਸੀਗਾ ਉਹ ਕਰਵਾ ਰਹੇ ਹਾਂ ਉਹਦੀ ਫਿਟਿੰਗ। ਤੇ ਦੇਖੋ, ਕੰਸੀਲਡਾ ਵਗੈਰਾ ਸਾਰਾ ਸਮਾਨ ਜਿਹੜਾ ਰਹਿੰਦਾ ਪੋਰਚ ਦੇ ਵਿੱਚ, ਬਾਕੀ ਰਹਿੰਦੇ ਸੀ ਕਰਨ ਵਾਲਾ, ਬਾਕੀ ਸਾਰੇ ਤਾਂ ਫਿਟਿੰਗ ਹੋਈ ਵੀ ਸੀ। ਪੋਰਚ ਵਾਲਾ ਏਰੀਆ ਜਿਹੜਾ ਹੈ, ਇਹ ਥੋੜ੍ਹਾ ਪੋਰਚ ਵਾਲਾ ਏਰੀਆ ਰਹਿੰਦਾ ਸੀ, ਇਹਦੇ ਵਿੱਚ ਕੰਸੀਲਡਾਂ ਫਿੱਟ ਹੋਣ ਵਾਲੀਆਂ ਸੀ। ਇਹ ਦੇਖੋ, ਕਲਰ ਵਗੈਰਾ ਹੋ ਗਿਆ ਸੀਗਾ ਸਾਰਾ ਇੱਥੋਂ, ਤੇ ਇੱਥੇ ਕੰਸੀਲਡਾਂ ਫਿੱਟ ਹੋਣ ਵਾਲੀਆਂ ਸੀਗੀਆਂ। ਤੇ ਇੱਥੇ ਇੱਕ ਸਮਰਸੀਬਲ ਜਿਹੜਾ ਲੱਗਿਆ ਆਪਣਾ, ਬੰਬੀ ਵਗੈਰਾ ਲੱਗੀ ਆ, ਉਹਦਾ ਫਿਟਿੰਗ ਕਰਵਾਉਣੀ ਸੀਗੀ, ਬੋਰਡ ਫਿੱਟ ਹੋਣਾ ਸੀ, ਇੱਥੋਂ ਹੋ ਗਿਆ ਇਹਦਾ ਕਨੈਕਸ਼ਨ। ਦੇਖੋ, ਬ੍ਰਦਰ ਆਇਆ ਹੋਇਆ ਫਿਟਿੰਗ ਕਰਨ ਵਾਸਤੇ, ਦੇਖੋ ਹੁਣ ਲੱਗੇ ਹੋਏ ਆ ਫਿਟਿੰਗ ਕਰਨ ਵਾਸਤੇ, ਕੰਸੀਲਡਾ ਫਿੱਟ ਕਰ ਰਹੇ। ਇਹ ਪੋਰਚ ਵਿੱਚ ਰਹਿੰਦਾ ਸੀ ਆਪਣਾ ਏਰੀਆ। ਬਾਹਰ ਦੇਖੋ ਘੰਟੀ, ਅਸੀਂ ਘੰਟੀ ਫਿੱਟ ਕਰਨੀ ਹੈ, ਬੈਲ। ਇਹ ਇੱਥੇ ਰਹਿੰਦਾ ਸੀਗਾ, ਫਿੱਟ ਕਰਨ ਵਾਲੀਆਂ ਕੰਸੀਲਡਾਂ ਇੱਥੋਂ ਫਿੱਟ ਕਰ ਰਹੇ ਆ।
ਫਿਰ ਬਾਹਰ ਦਾ ਰਹਿ ਗਿਆ ਆਪਣਾ ਫਰੰਟ ਵਾਲਾ ਰੈਡੀ ਕਰਨ ਵਾਲਾ। ਹੁਣ ਇਹ ਬਸ ਇੱਕ ਦੋ ਦਿਨਾਂ ਦੇ ਵਿੱਚ ਬਸ ਬਾਹਰਲਾ ਡਿਜ਼ਾਈਨਿੰਗ ਜਿਹੜਾ ਤਿਆਰ ਕਰਨਾ ਹੈਗਾ। ਇੱਥੇ ਪਰਦੀਆਂ ਜਾਲੀਆਂ ਵਗੈਰਾ ਲੱਗਣੀਆਂ, ਸਾਰੀਆਂ ਪਰਦੀਆਂ ਲੱਗਣੀਆਂ, ਇੱਥੇ ਪਰਦੀ ਲੱਗਣੀ ਹੈ, ਜਾਲੀਆਂ ਫਿੱਟ ਹੋਣੀਆਂ ਇਸ ਜਗ੍ਹਾ ਦੇ ਉੱਤੇ, ਜਾਲੀਆਂ ਫਿੱਟ, ਉੱਪਰਲੇ ਵੀ ਜਾਲੀਆਂ ਫਿੱਟ ਹੋਣੀਆਂ, ਇੱਥੇ ਵੀ ਜਾਲੀ ਫਿੱਟ ਹੋਊਗੀ, ਇੱਧਰ ਵੀ ਜਾਲੀ, ਇੱਥੇ ਮਾਡਲਿੰਗ ਹੋਣੀ ਹੈ, ਇੱਥੇ ਗੋਲ ਡਿਜ਼ਾਈਨ ਪੈਣਾ ਆਰਚ ਦਾ। ਇਹ ਬਸ ਸ਼ੁਰੂ ਕਰਨਾ ਬਸ ਇੱਕ ਦੋ ਦਿਨਾਂ ਦੇ ਵਿੱਚ ਇਹਦਾ ਕੰਮ ਜਿਹੜਾ ਫਰੰਟ ਦਾ ਰਹਿੰਦਾ ਉਹ ਆਪਾਂ ਸ਼ੁਰੂ ਕਰਦੇ ਹਾਂ। ਫਿਰ ਇਹਨੂੰ ਰੈਡੀ ਕਰਕੇ ਫਿਰ ਇਹਦੀ ਵਲੌਗ ਵੀ ਇਹਦਾ ਬਣਾਵਾਂਗੇ ਆਪਾਂ, ਇਹਨੂੰ ਰੈਡੀ ਕਰਨ ਵੇਲੇ। ਕਰ ਰਹੇ ਆ ਫਿੱਟ। ਇਹ ਬੈਲ ਲੈਂਦੀ ਹੋਈ ਹੈ, ਬੈਲ ਫਿੱਟ ਕਰਨੀ ਹੈ ਬਾਹਰ, ਇਹ ਬੋਰਡ ਫਿੱਟ ਕਰਨਾ ਉੱਥੇ, ਇਹ ਕੰਸੀਲਡਾ ਫਿੱਟ ਕਰਨੀ ਹੈ। ਦੇਖੋ, ਮਾਰ ਰਹੇ ਹਾਂ। ਤੇ ਆਪਾਂ ਇੱਕ ਕੀਤਾ ਸੀ ਆਰਡਰ, ਆ ਦੇਖੋ, ਚੈੱਕ ਕਰੋ, ਕੁੜਤਾ ਮੰਗਵਾਇਆ ਸੀਗਾ ਡਰੈਸ ਵਾਸਤੇ। ਆ ਪ੍ਰੋਗਰਾਮ ਵਗੈਰਾ ਤੇ ਜਾਂਦੇ ਆ ਨਾ ਪ੍ਰੋਗਰਾਮ ਤੇ, ਤੇ ਉਹਦੇ ਵਾਸਤੇ ਕੁੜਤਾ ਮੰਗਵਾਇਆ ਸੀ ਇੱਕ। ਚੈੱਕ ਕਰੋ ਕਿੱਦਾਂ ਹੈ। ਬਸ ਥੋੜ੍ਹੀ ਫਿਟਿੰਗ ਕਰਨੀ ਪਊਗੀ ਇਹਦੀ। ਤੇ ਬਾਕੀ ਕੁੜਤਾ ਕੱਲ੍ਹ ਦੇ ਪ੍ਰੋਗਰਾਮ ਵਾਸਤੇ ਮੰਗਵਾਇਆ ਸੀਗਾ। ਕੱਲ੍ਹ ਦਾ ਪ੍ਰੋਗਰਾਮ ਹੈਗਾ ਇੱਕ ਸਿਰਸਾ ਵਿੱਚ, ਉੱਥੇ ਵਾਸਤੇ ਇਹ ਮੰਗਵਾਇਆ ਸੀ ਕੁੜਤਾ। ਤੇ ਨਾਲ ਹੀ ਇੱਧਰ ਸਾਡਾ ਜਸਵਿੰਦਰ ਬਾਈ, ਇਹ ਵੀ ਆਇਆ ਹੋਇਆ ਸੀ ਅੱਜ ਡੱਬਵਾਲੀ ਮਿਲਣ ਵਾਸਤੇ। ਤੇ ਕਰੋ ਚੈੱਕ ਕੁੜਤਾ। ਅਸੀਂ ਬੈਠਦੇ ਸੀ ਰਿਕਾਰਡਿੰਗ ਸਟੂਡੀਓ ਦੇ ਵਿੱਚ, ਬੈਠ ਕੇ ਉੱਥੇ ਇੱਕ ਗਾਣਾ ਲਿਖਿਆ ਹੋਇਆ, ਉਹਦੀ ਕੰਪੋਜੀਸ਼ਨ ਕਰਨੀ ਹੈ ਬੈਠ ਕੇ। ਆਇਆ ਹੋਇਆ ਸੀ, ਫਿਰ ਗਾਣਾ ਇੱਧਰ ਰਿਕਾਰਡ ਕਰਾਂਗੇ ਇੱਕ ਦੋ ਗਾਣੇ। ਤੇ ਬੈਠ ਕੇ ਨੀਚੇ ਰੂਮ 'ਚ ਜਾਵਾਂਗੇ, ਰੂਮ 'ਚ ਜਾ ਕੇ ਕੰਪੋਜੀਸ਼ਨ ਕਰਾਂਗੇ, ਰਿਕਾਰਡਿੰਗ ਕਰਾਂਗੇ। ਫਿਰ ਤੁਹਾਨੂੰ ਜਲਦੀ ਕੋਈ ਨਵਾਂ ਟਰੈਕ ਸੁਣਾਵਾਂਗੇ ਇਹਨਾਂ ਦੇ, ਇੱਕ ਦੋ ਗਾਣੇ ਕਰਾਂਗੇ, ਆਪਣੇ ਸਟੂਡੀਓ 'ਚ ਵੀ ਕਰਾਂਗੇ ਵਧੀਆ। ਤੇ ਬਸ ਉਹ ਨੀਚੇ ਬੈਠਦੇ ਆਂ। ਦੋਸਤੋ, ਤੇ ਬੈਠੇ ਅਸੀਂ ਨੀਚੇ ਰੂਮ 'ਚ ਬੈਠੇ ਹਾਂ ਹੁਣ। ਤੇ ਰੂਮ 'ਚ ਬੈਠੇ ਹਾਂ ਤੇ ਕੁਛ ਕਰ ਰਹੇ ਸੀ, ਕੰਪੋਜੀਸ਼ਨ ਕਰ ਰਹੇ ਸੀਗੇ, ਤੇ ਉਹ ਗੀਤ ਹੁਣ ਕਰਾਂਗੇ। ਤੇ ਬਸ ਉਹਦਾ ਤੁਹਾਨੂੰ ਮਾੜਾ ਜਿਹਾ ਸੁਣਾਉਣੇ ਆ ਬੋਲ। ਕੰਪੋਜੀਸ਼ਨ ਤਾਂ ਕਰਤੀ ਹੈ ਤਿਆਰ, ਤੇ ਬਾਈ ਦਾ ਗੀਤ ਕਰਨਾ ਇਹਦਾ। ਕਿਹੜਾ? ਹਾਂ, ਓ ਬਹਿ ਜਾ ਕਰੀਏ ਸਕੀਮ, ਓ ਲਈਏ ਠੇਕੇ ਤੇ ਜ਼ਮੀਨ। ਓ ਬਹਿ ਜਾ ਕਰੀਏ ਸਕੀਮ, ਲਈਏ ਠੇਕੇ ਤੇ ਜ਼ਮੀਨ। ਸਰ੍ਹੋਂ ਕਿੰਨੀ ਹੋ ਜੂ ਹਿਸਾਬ ਤੂੰ ਲਗਾ ਲੈ, ਓ ਸਰ੍ਹੋਂ ਕਿੰਨੀ ਹੋ ਜੂ ਹਿਸਾਬ ਤੂੰ ਲਗਾ ਲੈ। ਬੋਲੀ ਹੋਣੀ ਸ਼ਾਮਲਾਟ ਦੀ, ਜੱਟਾ ਪੈਸੇ ਦਾ ਜੁਗਾੜ ਬਣਾ ਲੈ। ਬੋਲੀ ਹੋਣੀ ਸ਼ਾਮਲਾਟ ਦੀ। ਇਹ ਆਪਾਂ ਗੀਤ ਦੇ ਬਾਈ ਦਾ ਗੀਤ ਆਪਾਂ ਕੰਪੋਜੀਸ਼ਨ ਕੀਤਾ ਹੈਗਾ ਤੇ ਇਹਨੂੰ ਕਰਾਂਗੇ ਆਪਾਂ ਛੇਤੀ ਹੀ ਛੇਤੀ ਕਰਾਂਗੇ। ਬਸ ਹੁਣ ਦੇਖਦੇ ਹਾਂ ਜਲਦੀ ਜਲਦੀ ਕਰਾਂ, ਫਿਰ ਇੱਕ ਹੋਰ ਗੀਤ ਹੈਗਾ, ਉਹ ਵੀ ਕਰਾਂਗੇ ਤੇ ਤਿਆਰੀ ਬਸ ਸ਼ੁਰੂ ਕਰਾਂਗੇ ਹੁਣ ਥੋੜ੍ਹੇ ਸਮੇਂ ਤੇ। ਆਹ ਦੇਖੋ ਬੈਠੇ ਹਾਂ। ਹਾਂਜੀ, ਇੱਕ ਹੋ ਗਿਆ ਸੀ ਫੋਨ ਖਰਾਬ ਤੇ ਸਾਡੇ ਹਰੀਓਮ ਟੈਲੀਕਾਮ ਸਾਡੇ ਪੁਰਾਣੇ ਮਿੱਤਰ ਹੈ, ਉਹਨਾਂ ਦੇ ਕੋਲ ਆਏ ਸੀ ਫੋਨ ਠੀਕ ਕਰਵਾਉਣ ਵਾਸਤੇ ਤੇ ਫੋਨ ਪਕੜਾ ਦਿੱਤਾ ਹੈ। ਤੇ ਹਰੀਓਮ ਟੈਲੀਕਾਮ ਦੇ ਓਨਰ, ਸ਼ਾਪ ਦੇ ਓਨਰ ਤੇ
ਕੌਣ ਜੀ?
ਇਹ ਦੇਖੋ, ਹਰੀਓਮ ਟੈਲੀਕਾਮ ਸਾਡੇ ਭਾਈ ਸਾਹਿਬ ਓਨਰ ਹੈ। ਫੋਨ ਮੈਂ ਪਕੜਾ ਦਿੱਤਾ ਇੱਥੇ ਇਹਨਾਂ ਨੂੰ।
ਟੁੱਟੂਗੀ ਤਾਂ ਹੀ ਲਾ ਲਾਂਗੇ। ਆ ਦੇਖੋ, ਟੁੱਟ ਗਈ ਤਾਂ ਸਾਰੀ।
ਬੱਸ ਸਟੈਂਡ ਦੇ ਕੋਲੇ ਸ਼ਾਪ ਹੈ ਇਹਨਾਂ ਦੀ। ਫੋਨ ਠੀਕ ਕਰਵਾਉਣ ਆਏ ਆ। ਸੁਖਵਿੰਦਰ ਸੋਤਾ ਜੀ ਦਾ ਫੋਨ ਟੁੱਟ ਗਿਆ, ਉਹਨਾਂ ਫੋਨ ਠੀਕ ਕਰਵਾਉਣ ਵਾਸਤੇ ਆਏ ਆ ਜੀ।
ਜਦੋਂ ਲੈਣਾ।
ਇਹ ਸ਼ਾਪ ਹੈ ਸਾਡੇ ਭਾਈ ਸਾਹਿਬ ਹਰੀਓਮ ਟੈਲੀਕਾਮ, ਹਰੀ ਜੀ, ਉਹਨਾਂ ਦੀ ਸ਼ਾਪ ਹੈ ਹਰੀਓਮ ਟੈਲੀਕਾਮ ਨਾਮ ਤੇ। ਬੜੀ ਅੱਛੀ ਇਹਨਾਂ ਦੀ ਸਰਵਿਸ ਹੈ, ਵਧੀਆ। ਤੇ ਫੋਨ ਇਹਨਾਂ ਕੋਲ ਠੀਕ ਕਰਵਾਉਣ ਇੱਥੇ ਆਏ ਸੀਗੇ ਹੁਣ ਤੇ ਜਸਟ ਫੋਨ ਠੀਕ ਹੋਊਗਾ ਘੰਟੇ ਤੱਕ, ਘੰਟੇ ਤੱਕ ਲੈ ਕੇ ਜਾਵਾਂਗੇ ਫੋਨ। ਅਗਰ ਕੋਈ ਵੀ ਕਿਸੇ ਦਾ ਫੋਨ ਖਰਾਬ ਹੋ ਜੇ ਤੇ ਤੁਸੀਂ ਡੱਬਵਾਲੀ ਬੱਸ ਸਟੈਂਡ ਦੇ ਕੋਲੇ ਆ ਕੇ ਫੋਨ ਠੀਕ ਕਰਵਾ ਸਕਦੇ ਹੋ। ਦੋਸਤੋ, ਤੇ ਇਹ ਦੇਖੋ, ਫਾਈਨਲ ਮਤਲਬ ਫਿਟਿੰਗ ਹੋ ਗਈ ਹੈ ਜੀ। ਕੰਸੀਲਡਾਂ ਸਾਰੀਆਂ ਓਪਨ ਹੋ ਗਈਆਂ। ਸੈਟਅਪ ਸਾਰੀ ਫਿਟਿੰਗ ਹੋ ਗਈ ਹੈ ਹੁਣ ਕੰਪਲੀਟਲੀ। ਬਸ ਚੈੱਕ ਕਰਾਉਣੇ, ਦੇਖੋ, ਆਹ ਵੀ ਫਿੱਟ ਹੋ ਗਈ ਹੈ। ਇੱਧਰ ਦੇਖੋ, ਇੱਥੋਂ ਕੰਸੀਲਡਾਂ ਫਿੱਟ ਹੋ ਗਈਆਂ, ਇੱਧਰ ਵੀ ਕੰਸੀਲਡਾਂ ਫਿੱਟ ਹੋ ਗਈਆਂ ਸਾਰੇ। ਇੱਧਰ ਬਾਹਰ, ਇੱਧਰ ਸਾਰੇ ਤਕਰੀਬਨ ਫਿਟਿੰਗ ਕੰਸੀਲਡਾਂ ਫਿੱਟ ਹੋ ਗਈਆਂ। ਬੈਲ ਵੀ ਲੱਗ ਗਈ ਹੈ ਜੀ, ਬੈਲ ਛੱਡਤੀ ਹੈ। ਸੁਖਵਿੰਦਰ ਸੋਤਾ ਜੀ ਆ ਗਏ ਹੈ ਤੇ ਬੈਲ ਉਹਨਾਂ ਨੇ ਛੱਡਤੀ, ਪਰ ਗੇਟ ਖੁੱਲ੍ਹਾ ਹੀ ਸੀਗਾ।
ਆ ਵੇਖੋ ਜੀ, ਹੁਣ ਜਿੰਮੀ ਖੇਲ ਰਿਹਾ ਡੈਡੀ ਨਾਲ, ਸਾਡੇ ਨਾਲ। ਵੇਖੋ, ਆ ਗੁਬਾਰੇ ਨਾਲ ਉਹ ਮਾਰਿਆ। ਉਹ ਆ ਵੇਖੋ, ਜਿੰਮੀ ਗੁਬਾਰਾ ਫੁੱਟ ਗਿਆ ਤੇ ਜਿੰਮੀ ਐਵੇਂ ਲੱਭੀ ਜਾਂਦਾ ਉਹਨੂੰ। ਉਹ ਆ ਗਿਆ ਇੱਕ ਹੋਰ।
ਆ ਗਿਆ।
ਆ ਮਾਰਿਆ। ਆ ਵੇਖੋ ਜੀ, ਮਾਰ ਮਾਰ ਖੇਲੀ ਜਾਂਦਾ ਡੈਡੀ ਨਾਲ। ਆ ਮਾਰਿਆ। ਜਿੰਮੀ ਗੁਬਾਰਾ ਮਾਰਦਾ ਹੈ, ਡੈਡੀ ਗੁਬਾਰਾ। ਆ ਵੇਖੋ।
ਹੁਣ ਹੋ ਗਈ ਹੈ ਸਾਡੇ ਬਲੌਗ the and ਕਰਨ ਦੀ ਸਮਾਂ ਤੇ ਹੁਣ ਅੱਜ ਇਸ ਬਲੌਗ ਨੂੰ ਕਰਦੇ ਹਾਂ ਇੱਥੇ ਹੀ ਆਪਾਂ ਐਂਡ ਤੇ ਮਿਲਦੇ ਹਾਂ Next vlog ਦੇ ਵਿੱਚ ਆਪਾਂ ਮਿਲਦੇ ਹਾਂ।
Next vlog.
ਤੇ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਸ਼ੇਅਰ ਕਰੋ ਤੇ ਵੱਧ ਤੋਂ ਵੱਧ ਸਾਰੇ ਜਣੇ ਇਸ ਚੈਨਲ ਨੂੰ ਸ਼ੇਅਰ ਕਰੋ। ਆਪਾਂ ਨਵੇਂ ਨਵੇਂ ਬਲੌਗ ਦੇ ਵਿੱਚ ਹੋਰ ਬਹੁਤ ਕੁਝ ਹਜੇ ਦਿਖਾਉਣਾ ਹੈ, ਕਿਉਂਕਿ ਹਜੇ ਮੈਂ ਥੋੜਾ ਫਰੀ ਹੋ ਰਿਹਾ। ਫਿਰ ਮੈਂ ਆਊਟ ਆਫ ਸਟੇਸ਼ਨ ਵੀ ਜਾਇਆ ਕਰੂੰਗਾ ਬਾਹਰ, ਜਿਹੜੀ ਕੋਈ ਸਪੈਸ਼ਲਿਸਟ ਹੀ ਕੋਈ ਚੀਜ਼ ਹੈ, ਕੋਈ ਸਪੈਸ਼ਲਿਸਟ ਸਵੀਟ ਹੈ, ਸਪੈਸ਼ਲਿਸਟ ਕੋਈ ਫੂਡ ਹੈ, ਸਪੈਸ਼ਲਿਸਟ ਕੋਈ ਸ਼ਾਪ ਹੈ ਕਿਸੇ ਪ੍ਰਕਾਰ ਦੀ, ਮੈਂ ਉਹਨਾਂ ਦੇ ਬਲੌਗ ਬਣਾ ਬਣਾ ਕੇ ਵੀ ਤੁਹਾਡੇ ਵਿੱਚ ਜਿਹੜੀਆਂ ਪਪੂਲਰ ਚੀਜ਼ਾਂ ਹੈਗੀਆਂ ਜਿਹੜੀਆਂ ਆਪਣੇ ਏਰੀਏ ਦੀਆਂ, ਉਹਨਾਂ ਵਿੱਚ ਮੈਂ ਜਾਇਆ ਕਰੂੰਗਾ ਤੇ ਉੱਥੋਂ ਬਲੌਗ ਬਣਾ ਕੇ ਮੈਂ ਤੁਹਾਡੇ ਵਿੱਚ ਭੇਜਿਆ ਕਰੂੰਗਾ। ਤੇ ਸਾਰੇ ਜਣੇ ਸ਼ੇਅਰ ਕਰੋ ਵੱਧ ਤੋਂ ਵੱਧ ਨਵੇਂ ਨਵੇਂ ਬਲੌਗ ਦੇਖਣ ਲਈ।
Subscribe.
Bye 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 bye.
Bye bye bye.